ਨੂੰਹ ਰਸੋਈ ਵਿੱਚ ਕੋਈ ਕਾਜ ਕਰ ਰਹੀ ਸੀ ਤੇ ਮਨ ਵਿੱਚ ਖਿਆਲ ਆਇਆ ਆਪਣੀ ਫਰੈਂਡ ਨੂੰ ਫੋਨ ਲਾਵਾਂ ਤੇ ਕੁਝ ਕੁ ਜ਼ਰੂਰੀ ਗੱਲਾਂ ਜਿਹੜੀਆਂ ਘਰ ਦੀਆਂ ਹੁੰਦੀਆਂ ਨੇ, ਮੇਰਾ ਪਤੀ ਕਿਵੇਂ ਦਾ ਹੈ, ਤੇਰਾ ਪਤੀ ਠੀਕ ਹੈ ਤੇ ਕੋਈ ਗੱਲ ਨਹੀਂ, ਮੇਰੇ ਸਹੁਰਿਆਂ ਕੋਲ ਪੈਸਾ ਬਹੁਤ ਹੈ। ਉਹਨੂੰ ਜ਼ਰੂਰੀ ਗੱਲਾਂ ਇੱਦਾਂ ਦੀਆਂ ਦੱਸਦੀ ਹੈ ਤੇ ਉਹਦੀ ਸੱਸ ਨੇ ਸੁਣ ਲਿਆ। ਉਹਦੀ ਸੱਸ ਨੇ ਕੀ ਕੀਤਾ, ਥਰਮੋਸ਼ ਵਿੱਚ ਪਾਣੀ ਪਿਆ ਸੀ, ਉਹ ਪਾਣੀ ਥੱਲੇ ਡੇਗ ਦਿੱਤਾ ਤੇ ਆਵਾਜ਼ ਮਾਰੀ, ਪੁੱਤਰ। ਉਹ ਫੋਨ ਕਰਦੀ ਕਹਿੰਦੀ, ਹਾਂ ਮੰਮੀ ਜੀ, ਤੇ ਜਾਂਦੀ ਹੈ, ਹਾਂਜੀ ਮੰਮੀ। ਕਹਿੰਦੀ, ਪੁੱਤਰਾ ਪਾਣੀ ਦੇਈਂ। ਕਹਿੰਦੇ, ਪਾਣੀ ਤੁਹਾਨੂੰ ਹੁਣ ਤੇ ਦਿੱਤਾ ਸੀ, ਉਹ ਪਿਆ ਪਾਣੀ। ਜਦੋਂ ਪਾਣੀ ਦੇਖਿਆ ਟੇਬਲ ਤੇ, ਪਾਣੀ ਥੱਲੇ ਸਾਰਾ। ਕਹਿੰਦੇ, ਪਾਣੀ ਮੈਨੂੰ ਨਹੀਂ ਪਤਾ ਕਿਵੇਂ ਡੁੱਲਿਆ। ਕਹਿੰਦੇ, ਜਦੋਂ ਢੱਕਣ ਹੀ ਨਹੀਂ ਹੈ। ਕਹਿੰਦੇ, ਮੈਨੂੰ ਨਹੀਂ ਪਤਾ। ਉਹ ਨਾਲ ਬੈਠਦੀ ਆ ਕੇ ਬੱਚੀ, ਉਹ ਕਹਿੰਦੀ, ਮਾਤਾ ਵੇਖ, ਜਦੋਂ ਢੱਕਣ ਹੀ ਨਹੀਂ ਹੈ, ਪਾਣੀ ਥੱਲੇ ਡਿੱਗਣਾ ਹੀ ਹੈ। ਕਹਿੰਦੀ, ਪੁੱਤ ਗੱਲ ਸੁਣ, ਜਿਵੇਂ ਢੱਕਣ ਪਾਣੀ ਸੰਭਾਲਦਾ ਤਿਵੇਂ ਰਿਸ਼ਤੇ ਨੇ ਜਿਹੜੇ ਨਾ, ਪਰਦਾ ਰਿਸ਼ਤਿਆਂ ਨੂੰ ਸੰਭਾਲਦਾ। ਰਿਸ਼ਤਿਆਂ ਨੂੰ ਬਚਾਉਣ ਵਾਸਤੇ ਪਰਦਾ ਬਹੁਤ ਜ਼ਰੂਰੀ ਹੁੰਦਾ ਹੈ। ਕੋਈ ਵੀ ਰਿਸ਼ਤਾ ਪਾਣੀ ਦੀ ਬੋਤਲ ਵਰਗਾ ਹੁੰਦਾ ਹੈ। ਧੀਏ ਧਿਆਨ ਨਾਲ ਗੱਲ ਸੁਣ, ਕੋਈ ਵੀ ਰਿਸ਼ਤਾ ਪਾਣੀ ਦੀ ਬੋਤਲ ਵਰਗਾ ਹੁੰਦਾ ਹੈ ਤੇ ਜਿਹੜਾ ਪਰਦਾ ਹੈ ਉਹ ਢੱਕਣ ਵਰਗਾ। ਮਰਜ਼ੀ ਸਾਡੀ ਹੈ ਅਸੀਂ ਢੱਕਣ ਖੋਲ੍ਹਣਾ ਹੈ ਜਾਂ ਨਹੀਂ ਖੋਲ੍ਹਣਾ। ਕਹਿੰਦੀ, ਮਾਤਾ ਜੀ ਗੱਲ ਤੁਹਾਡੀ ਸਹੀ ਹੈ। ਕਹਿੰਦੇ, ਆ ਜੇ ਢੱਕਣ ਖੋਲ੍ਹਦੀ ਹੈ ਨਾ ਅਸੀਂ ਪਰਦਿਆਂ ਵਾਲਾ, ਉਹ ਰਿਸ਼ਤੇ ਇੰਨੀ ਭੈੜੀ ਤਰ੍ਹਾਂ ਟੁੱਟਦੇ ਨੇ, ਕਦੇ ਮੁੜ ਕੇ ਜੁੜਦੇ ਨਹੀਂ ਹੁੰਦੇ, ਕਦੇ ਨਹੀਂ ਜੁੜਦੇ ਹੁੰਦੇ। ਤੇ ਦੁਨੀਆ ਕਹਿੰਦੀ ਆ ਸਾਡਾ ਘਰ ਕਿੰਨਾ ਵਧੀਆ, ਸਾਡਾ ਘਰ, ਮੇਰਾ ਘਰ, ਮੇਰਾ ਘਰ, ਕਿੰਨੇ ਦੁਨੀਆ ਵਿੱਚ ਘਰ ਬਣੇ ਨੇ। ਮੈਂ ਇਹਨਾਂ ਨੂੰ ਘਰ ਨਹੀਂ ਮੰਨਦਾ, ਇਹ ਘਰ ਨਹੀਂ। ਸੱਚਮੁੱਚ ਘਰ ਹੋਵੇ ਘਰ, ਉਹ ਘਰ ਵਿੱਚ ਰਹਿਣ ਵਾਲੇ ਜਿਹੜੇ ਲੋਕ ਨੇ, ਵਿਅਕਤੀ ਹੈ, ਪਰਿਵਾਰ ਹੈ, ਉਹ ਪਰਿਵਾਰ ਦੀ ਵਿਚਾਰਧਾਰਾ ਇੱਕ ਹੋਵੇ, ਉੱਥੇ ਝਗੜਾ ਕਲੇਸ਼ ਕਿਸੇ ਤਰ੍ਹਾਂ ਦਾ ਕੁਝ ਨਾ ਹੋਵੇ, ਉਹਨਾਂ ਨੇ ਗਿਆਨ ਗੁਰੂ ਨਾਲ ਸਾਂਝ ਪਾਈ ਹੋਵੇ, ਚੰਗੇ ਗੁਣਾਂ ਨਾਲ, ਸੱਤ ਨਾਲ, ਸੰਤੋਖ ਨਾਲ, ਦਇਆ, ਇਮਾਨਦਾਰੀ, ਧਰਮ, ਧੀਰਜ, ਇਨਸਾਨੀਅਤ ਨਾਲ ਸਾਂਝ ਪਾਈ ਹੋਵੇ, ਕਿਸੇ ਤਰ੍ਹਾਂ ਦਾ ਝਗੜਾ ਨਾ ਹੋਵੇ। ਅਸਲ ਵਿੱਚ ਉਹ ਘਰ ਹੁੰਦਾ ਜਦੋਂ ਰਹਿਣ ਵਾਲਿਆਂ ਦੀ ਵਿਚਾਰਧਾਰਾ ਇੱਕ ਹੋਵੇ, ਉਹਨੂੰ ਘਰ ਕਿਹਾ ਜਾਂਦਾ ਹੈ। ਆ ਇੱਟਾਂ ਰੋੜੇ ਪੱਥਰ ਲੱਗਿਆ, ਇਹਨੂੰ ਘਰ ਨਹੀਂ ਮੈਂ ਮੰਨਦਾ, ਇਹ ਘਰ ਨਹੀਂ ਹੁੰਦਾ। ਪੈਸਾ ਬਹੁਤ ਹੈ, ਪੈਸਾ ਬਹੁਤ ਭਰਿਆ ਹੋਇਆ ਅੰਦਰ, ਉਹ ਘਰ ਨਹੀਂ ਹੁੰਦਾ। ਜਿਹਨੂੰ ਚੱਜ ਆ ਜਾਵੇ ਉਹ ਤੇ ਛੱਪੜੀਆਂ ਵਿੱਚ ਰਹਿਣਾ ਸਿੱਖ ਜਾਂਦੇ ਨੇ ਵੀ ਰਹਿਣਾ ਕਿਸ ਢੰਗ ਨਾਲ ਹੈ। ਸੋ ਆਪ ਜੀ ਨੂੰ ਬੇਨਤੀ ਹੈ, ਆਪਣੇ ਘਰ ਨੂੰ ਘਰ ਬਣਾਈਏ ਸੱਚਮੁੱਚ।